ਸਰਪੰਚ ਸਾਹਿਬ, ਜਿਹੜਾ ਪਿੰਡ 'ਚ ਟ੍ਰਿਪਲ ਮਰਡਰ ਹੋਇਆ, ਇਹਨੂੰ ਕਿਵੇਂ ਦੇਖਦੇ ਹੋਗੇ ਕਿ ਸ਼ੱਕ ਇਹ ਜ਼ਾਹਰ ਕੀਤਾ ਜਾ ਰਿਹਾ ਕਿ ਪਿੰਡ ਦੇ ਵਿੱਚ ਹੀ ਮਾਰ ਕੇ ਨਹਿਰ 'ਚ ਸੁੱਟ ਦਿੱਤਾ ਗਿਆ?
ਇਹ ਸ਼ੱਕ ਸਹੀ ਹੈ ਜੀ ਸਾਡਾ, ਜੋ ਨਗਰ ਸ਼ੱਕ ਕਰ ਰਿਹਾ ਸਾਨੂੰ ਸਹੀ ਲੱਗਦਾ ਜੀ। ਇਹ ਸ਼ੱਕ ਇਹ ਲੱਗਦਾ ਵੀ ਇੱਥੋਂ ਮਾਰ ਕੇ ਲੈ ਕੇ ਗਏ ਜਾਂ ਇੱਕ ਬੰਦਾ ਤਾਂ ਮਾਰ ਨਹੀਂ ਸਕਦਾ ਜੀ ਇੰਨੇ ਬੰਦਿਆਂ ਨੂੰ।
ਕੀ ਸ਼ੱਕ ਲੱਗ ਰਿਹਾ ਤੁਹਾਨੂੰ? ਜਿਹਨੂੰ ਸੱਟਾਂ ਨੇ ਉਹਦੇ। ਜੇ ਮੁੰਡਾ ਜਿੰਮ 'ਚ ਜਾਂਦਾ ਸੀ, ਵਧੀਆ ਹੱਟਾ ਕੱਟਾ ਸੀਗਾ, ਜੇ ਮੰਨ ਲਓ ਉਹਨਾਂ ਨਾਲ ਧੱਕਾ ਮੁੱਕੀ ਹੁੰਦੀ, ਲੱਗਦਾ ਨਹੀਂ ਕਿ ਉਹ ਵੀ ਆਪਦੀ ਬਚਾਓ ਦਾ ਕਾ ਕੋਸ਼ਿਸ਼ ਕਰਦਾ?
ਕਰਦਾ ਜੀ, ਕਰਦਾ, ਬਚਾਓ ਕਰਦਾ ਉਹ, ਪਰ ਉਹਨੂੰ ਕੁਝ ਨਸ਼ੀਲੀ ਚੀਜ਼ ਦੇ ਕੇ ਇਹ ਕੰਮ ਹੋਇਆ ਜੀ। ਕੋਈ ਐਂ ਤਾਂ ਹੈ ਨਹੀਂ ਗਾ ਵੀ ਜਾਂ ਇਕੱਲੇ ਨੇ ਜਾਂ ਬੰਦੇ ਜ਼ਿਆਦੇ ਸੀ ਜਾਂ ਕੋਈ ਉਹਨੂੰ ਨਸ਼ੀਲੀ ਚੀਜ਼ ਦਿੱਤੀ ਗਈ ਹੈ ਜੀ।
ਲਾਸ਼ ਦੇ ਉੱਤੇ ਵੱਜੀਆਂ ਹੋਈਆਂ ਸੱਟਾਂ ਨੂੰ ਕਿਵੇਂ ਦੇਖਦੇ ਹੋ?
ਇਹੀ ਦੇਖਦੇ ਆ ਜੀ ਵੀ ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ, ਬੰਦੇ ਦੇ ਨਾਲ ਹੋਰ ਨਹੀਂ।
ਪੁਲਿਸ ਨੂੰ ਲੱਗਦਾ ਨਹੀਂ ਕਿ ਸੀਸੀਟੀਵੀ ਕੈਮਰੇ ਖੰਗਾਲਣੇ ਚਾਹੀਦੇ ਸੀ, ਕਿਹੜੇ ਟੋਲ ਪਲਾਜ਼ੇ ਗੱਡੀ ਗਈ ਹੈ, ਕਿੱਥੋਂ ਲੰਘੀ ਹੈ, ਕਿੱਥੋਂ ਆਈ ਹੈ?
ਹਾਂ ਜੀ, ਇਹ ਇਹ ਗੱਲ ਬਹੁਤ ਜ਼ਰੂਰੀ ਹੈ ਜੀ, ਉਹ ਦੇਖਣਾ ਆਪਦਾ ਵੀ ਸਾਨੂੰ ਸਾਰੀ ਗੱਲ ਕਲੀਅਰ ਕਰਕੇ ਨਗਰ ਨੂੰ ਦੱਸਣ, ਨਾਲੇ ਸਾਡੇ ਨਗਰ ਨੂੰ ਨਾਲੇ ਉਹਨਾਂ ਦੇ ਪਰਿਵਾਰ ਨੂੰ ਸ਼ਾਂਤੀ ਆਵੇ ਜੀ। ਸਾਨੂੰ ਬਹੁਤ ਦੁੱਖ ਹੋਇਆ ਪਿਆ ਜੀ ਇਹ ਗੱਲ ਦਾ।
ਨਗਰ ਦੇ ਲੋਕਾਂ ਦਾ ਤੇ ਪਰਿਵਾਰ ਦੇ ਲੋਕਾਂ ਦਾ ਹੱਥ ਬੰਨ੍ਹ ਦਿੱਤਾ ਗਿਆ ਕਿ ਫੋਟੋਆਂ ਨਹੀਂ ਵਾਇਰਲ ਕਰਨੀਆਂ, ਇਹਦੇ ਪਿੱਛੇ ਕੀ ਵਜ੍ਹਾ ਦੇਖਦੇ ਹੋ?
ਹਾਂ ਜੀ, ਇਹ ਕੀ ਪ੍ਰਸ਼ਾਸਨ ਦੀ ਵਜ੍ਹਾ ਜੀ, ਇਹ ਚਾਹੇ ਤਾਂ ਪੈਸੇ ਲਿੱਤੇ ਗਏ ਨੇ ਜੀ ਉਹਨਾਂ ਨੂੰ, ਜਾਂ ਕੋਈ ਉਹਨਾਂ ਦੀ ਕੋਈ ਹੋਰ ਤਾਂ ਤੋਂ ਫਰਮਾਇਸ਼ ਹੋਈ ਹੋਊਗੀ, ਕੋਈ ਮਿਲੀ ਭੁਗਤ ਨਾਲ ਹੋ ਰਿਹਾ ਜੀ ਇਹ ਕੰਮ ਸਰ।
ਮਿਲੀ ਭੁਗਤ ਹੋਈ।
ਜਿਵੇਂ ਕੱਲ ਪਿੰਡ ਵਾਸੀਆਂ ਨੇ ਵੀ ਦੱਸਿਆ ਕਿ ਇਸ ਤੋਂ ਪਹਿਲਾਂ ਵੀ ਕਾਂਤੇ ਦੇ ਪਰਿਵਾਰ 'ਚ ਕੋਈ ਡੈਥ ਹੋਈ ਸੀ, ਉਹਦੇ ਪਿੱਛੇ ਵੀ
ਕਾਂਤੇ ਦੇ ਨਹੀਂ ਜੀ, ਇਹਨੇ ਭੂਆ ਦੀ ਡੈਥ ਹੋਈ ਆ ਜੀ, ਉਹ ਵੀ ਸ਼ੱਕ ਦੇ ਆਧਾਰੇ 'ਚ ਲਿਆਤੀ ਜਾਵੇ ਜੀ।
ਹਾਂ ਵੀ ਉਹ ਵੀ ਲੱਗਦਾ ਵੀ ਵੀ ਉਹ ਵੀ ਇੱਕ ਕਤਲ ਦੇਖਿਆ ਜਾ ਰਿਹਾ।
ਹਾਂ, ਉਹ ਵੀ ਕਤਲ ਆ ਜੀ। ਕਈ ਵਾਰ ਇਹਨੇ ਕੁਛ ਖਵਾ ਕੇ ਮਾਰਿਆ ਜੀ ਜਾਂ ਕੁਛ ਕਰਿਆ ਉਹਨੂੰ, ਸਾਰੇ ਦਿਨ ਹੀ ਦਸ ਬਾਰਾਂ ਦਿਨ ਹੋਏ ਨੇ ਜੀ, ਉਸ ਤੋਂ ਬਾਅਦ ਇਹਨਾਂ ਨੇ ਇਹ ਕਰਿਆ ਜੀ।
ਲੱਗ ਲੱਗਦਾ ਕਿ ਇਹ ਇੱਕ ਆਮ ਬੰਦਾ ਨਹੀਂ, ਇੱਕ ਸੀਰੀਅਲ ਕਿਲਰ ਲੱਗਦਾ ਜਿਹਨੇ ਇੰਨੀ ਸਫਾਈ ਨਾਲ ਕਤਲ ਕਰ ਰਿਹਾ।
ਪੂਰ ਪੂਰਾ ਕਮੀਲੀਅਰ ਹੈ ਜੀ ਇਹ।
ਕਲੀਅਰ ਹੀ ਹੈ ਇਹਨੇ।
ਹਾਂਜੀ, ਵੀ ਇਸੇ ਦਾ ਕੰਮ ਆ ਜੀ, ਇਹਦੇ ਪਰਿਵਾਰ ਦਾ ਵੀ ਹੋ ਸਕਦਾ, ਇਹਦੇ ਨਾਲ ਕੋਈ ਹੋਰ ਬੰਦੇ ਵੀ ਹੋ ਸਕਦੇ ਨੇ ਜੀ।
ਤਾਂ ਹੁਣ ਪਿੰਡ ਕੀ ਮੰਗ ਹੈ, ਕੀ ਮੰਗ ਹੈ ਤੇ ਅਗਲੀ ਰੂਪਰੇਖਾ ਕੀ ਹੈ?
ਸਾਨੂੰ ਪਿੰਡ ਨੂੰ ਇਨਸਾਫ ਮਿਲਣਾ ਚਾਹੀਦਾ ਜੀ, ਪਰਿਵਾਰ ਨੂੰ ਇਨਸਾਫ ਮਿਲਣਾ ਚਾਹੀਦਾ ਜੀ।
ਇਹ ਪਰਿਵਾਰਿਕ ਮੈਂਬਰ ਕੌਣ ਹੈ ਉਹਨਾਂ ਦਾ? ਆਏ।
ਤੁਹਾਡੇ ਸਹੀ ਨੇ ਫਿਰ?
ਹਾਂਜੀ।
ਕੀ ਨਾਮ ਹੈ ਜੀ ਤੁਹਾਡਾ?
ਸਰਬਜੀਤ ਸਿੰਘ ਆ ਜੀ, ਊਂ ਗੋਗੀ ਕਹਿੰਦੇ ਨੇ।
ਮ੍ਰਿਤਕਾ ਨਾਲ ਤੁਹਾਡਾ ਕੀ ਰਿਸ਼ਤਾ?
ਮੇਰੀ ਭਰਜਾਈ ਤੀ ਸਕੀ ਜੀ।
ਜਿਹੜਾ ਇਹ ਮਾਮਲਾ ਹੋਇਆ ਉਹਨੂੰ ਕਿਵੇਂ ਦੇਖਦੇ ਹੋ ਕਿ ਕਤਲ ਹੈ ਜਾਂ ਇੱਥੋਂ ਕਤਲ ਕਰਕੇ ਲੈ ਆਇਆ ਗਿਆ?
ਨਹੀਂ ਲੱਗਦਾ ਤਾਂ ਜੀ ਆਈਆਂ ਜਿਹੜੇ ਹਿਸਾਬ ਨਾਲ ਵੀ ਇਕੱਲਾ ਜਾਣਾ ਕਹਿੰਦੇ ਨੇ ਵੀ ਇੱਥੋਂ ਕਤਲ ਕਰਕੇ ਲੈ ਕੇ ਜਾਇਆ, ਸਿਰ 'ਚ ਚੰਡ ਵੀ ਆਤੀ ਉਹ ਮੇਰੀ ਭਰਜਾਈ ਦੇ ਜੀ, ਕੁੜੀ ਬੇਟੀ ਤੇ ਜੀ, ਬੱਚੀ ਦੇ ਜੀ।
ਜਿਹੜੇ ਸੱਟਾਂ ਲੱਗੀਆਂ ਨੇ, ਜਿਵੇਂ ਸੱਟਾਂ ਲੱਗੀਆਂ ਨੇ ਕੁੜੀ ਦੇ ਵੀ।
ਇਕੱਲੇ ਜਾਣੇ ਦਾ ਤਾਂ ਇਹ ਕੰਮ ਹੈ ਨਹੀਂਗਾ ਜੀ ਵੀ ਇੱਥੋਂ ਕਤਲ ਕਰਕੇ ਲੈ ਕੇ ਗਿਆ ਹੁੰਦਾ ਜੀ।
ਤੁਹਾਨੂੰ ਕਿਵੇਂ ਸ਼ੱਕ ਲੱਗਿਆ ਵੀ ਇਹ ਕਤਲ ਕੀਤਾ ਗਿਆ?
ਵੀ ਕਤਲ ਤਾਂ ਆਪਣੇ ਚੰਡ ਤੋਂ ਪਤਾ ਲੱਗਦਾ ਜੀ ਵੀ ਉੱਥੇ ਜਿਵੇਂ ਉਹਦੇ ਦੱਸਣ ਦੀ ਗੱਲ ਆ ਵੀ ਨਹਿਰ 'ਚ ਵੀ ਪਾ ਕਰਨ ਦੇ ਬਹਾਨੇ ਵੀ ਉਹਨੂੰ ਕਿਹਾ ਗਿਆ ਵੀ ਆਪਾਂ ਪਾ ਕਰਨਾ, ਵੀ ਪਿੱਛੋਂ ਲੱਤ ਮਾਰੀ, ਉਹਦੇ ਨਾਲ ਫਿਰ ਚੰਡ ਤਾਂ ਨਹੀਂ ਹੋ ਸਕਦਾ ਜੀ, ਸੱਟ ਨਹੀਂ ਲੱਗ ਸਕਦੀ। ਚਲੋ ਰਗੜਾਂ ਲੱਗ ਸਕਦੀਆਂ ਨੇ, ਪਰ ਚੰਡਾ ਜਿਹੜਾ ਚੰਡ ਤਾਂ ਨਹੀਂ ਹੋ ਸਕਦਾ ਜੀ ਧੱਕਾ ਦੇਣ ਨਾਲ।
ਜਿਸ ਹਿਸਾਬ ਨਾਲ ਸੱਟਾਂ ਨੇ, ਲੱਗਦਾ ਕਿ ਜ਼ੋਰ ਜ਼ਬਰਦਸਤੀ ਜਾਂ ਕੁੱਟ ਕੁਟਾਪਾ ਵੀ ਹੋਇਆ ਹੋਊਗਾ ਪਹਿਲਾਂ?
ਹਾਂਜੀ, ਹੋਇਆ ਹੋ ਜੀ, ਜਿਵੇਂ ਹੁਣ ਮੁੰਡਾ ਤੀ ਇੱਕੀਵਾਂ ਸਾਲ ਲੱਗਿਆ ਹੋਇਆ ਤੀ ਮੁੰਡੇ ਨੂੰ, ਵੀਹ ਇੱਕੀਵਾਂ ਸਾਲ ਤੀ ਜੀ, ਕੁੜੀ ਤੀ ਪੱਚੀ ਛੱਬੀ ਸਾਲ ਦੀ, ਉਹ ਵੀ ਹੁੰਦੜ ਹੇਲ ਤੀ, ਵਧੀਆ ਤੀ ਜੀ। ਤੇ ਬਾਕੀ ਉਹ ਮੇਰੀ ਭਰਜਾਈ ਉਹ ਵੀ ਵਧੀਆ ਸੀ। ਵੀ ਤਿੰਨ ਜਾਣੇ ਇਕੱਲੇ ਤੋਂ ਤਾਂ ਉੱਥੇ ਜਿਵੇਂ ਕਹਿੰਦੇ ਵੀ ਲੱਗਦਾ ਨਹੀਂ ਵੀ ਉਹਨੇ ਕਰਿਆ, ਇਕੱਲੇ ਬੰਦੇ ਦਾ ਕੰਮ ਨਹੀਂ ਹੈਗਾ ਜੀ।
ਇਕੱਲਾ ਬੰਦੇ ਦਾ ਕੰਮ ਹੋਇਆ। ਜਿਵੇਂ ਕੱਲ ਜਿਹੜੀਆਂ ਲਾਸ਼ਾਂ ਸੀ, ਉਸ ਤੋਂ ਇਹ ਵੀ ਖਦਸ਼ਾ ਜਤਾਇਆ ਗਿਆ ਸੀ ਪਿੰਡ ਵਾਸੀਆਂ ਵੱਲੋਂ ਕਿ ਜ਼ਬਰ ਜਨਾਹ ਦੀ ਵੀ ਕੋਸ਼ਿਸ਼ ਹੋ ਸਕਦੀ ਇਹਦੇ ਵਿੱਚ।
ਹਾਂਜੀ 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 ਜ਼ਰੂਰ ਹੋ ਸਕਦੀ ਹੈ ਜੀ।
ਕੀ ਲੱਗਦਾ ਕਿ ਇਸ ਤਰ੍ਹਾਂ ਦੀ ਘਟਨਾ?